ਅੱਜ ਕੱਲ੍ਹ ਸਟੱਡੀ ਦੇ ਨਾਂ ਤੇ ਬੱਚਿਆਂ ਨੂੰ ਇੰਨਾ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾਂਦਾ ਆ ਕਿ ਛੋਟੇ-ਛੋਟੇ ਬੱਚਿਆਂ ਨੂੰ ਹੀ ਬਹੁਤ ਸਾਰੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ ਆ। ਪਹਿਲਾਂ ਤੇ ਇਹ ਪ੍ਰੈਸ਼ਰ ਸਿਰਫ ਸਕੂਲ ਵੱਲੋਂ ਹੀ ਹੁੰਦਾ ਸੀ, ਪਰ ਅੱਜ ਕੱਲ੍ਹ ਇਸ ਦੇ ਉਲਟ ਇਸ ਤੋਂ ਵੀ ਜ਼ਿਆਦਾ ਪ੍ਰੈਸ਼ਰ ਪੇਰੈਂਟਸ ਵੱਲੋਂ, ਬੱਚਿਆਂ ਦੇ ਮਾਪਿਓ ਵੱਲੋਂ ਬਣਾਇਆ ਜਾਂਦਾ ਆ। ਅੱਜ ਦੀ ਮੇਰੀ ਇਹ ਵੀਡੀਓ ਉਹਨਾਂ ਪੇਰੈਂਟਸ ਵਾਸਤੇ ਆ ਜਿਨ੍ਹਾਂ ਦੇ ਬੱਚੇ ਸਕੂਲ ਗੋਇੰਗ ਆ, ਬੱਚੇ ਸਕੂਲ ਜਾਂਦੇ ਆ, ਚਾਹੇ ਉਹ ਛੋਟੇ ਆ ਚਾਹੇ ਵੱਡੇ ਆ। ਪਰ ਇਹ ਮੇਰੀ ਵੀਡੀਓ ਸਾਰੇ ਪੇਰੈਂਟਸ ਧਿਆਨ ਨਾਲ ਐਂਡ ਤੱਕ ਜ਼ਰੂਰ ਦੇਖਣ, ਕਿਉਂਕਿ ਸ਼ਾਇਦ ਮੇਰੀਆਂ ਇਹ ਗੱਲਾਂ ਸੁਣ ਕੇ ਕਿਸੇ ਨਾ ਕਿਸੇ ਪੇਰੈਂਟਸ ਨੂੰ ਇਹ ਅਹਿਸਾਸ ਜ਼ਰੂਰ ਹੋਊਗਾ ਕਿ ਉਹਨਾਂ ਦਾ ਆਪਣੇ ਬੱਚਿਆਂ ਨਾਲ ਜੋ ਸਟੱਡੀ ਨੂੰ ਲੈ ਕੇ ਬਿਹੇਵੀਅਰ ਆ, ਉਹ ਕਿਤੇ ਗਲਤ ਤਾਂ ਨਹੀਂ, ਜਾਂ ਉਹ ਇਸ ਚੀਜ਼ ਨੂੰ ਇੰਪਰੂਵ ਕਰ ਸਕਦੇ ਆ। ਸੋ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਅੱਗੋਂ ਜੇ ਕਿਸੇ ਨੂੰ ਚੰਗੀ ਲੱਗੇ ਤਾਂ ਇਹਨਾਂ ਗੱਲਾਂ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਕੂਲ ਦੇ ਕਰਿਕੂਲਮ ਦੀ। ਸਕੂਲ ਦਾ ਜਿਹੜਾ ਕਰਿਕੂਲਮ ਆ, ਜੋ ਸਿਲੇਬਸ ਸਾਡੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਵਾ, ਉਹਨਾਂ ਦਾ ਸਾਡੇ ਬੱਚਿਆਂ ਨੂੰ ਉਹਨਾਂ ਦੀ ਰੀਅਲ ਲਾਈਫ ਦੇ ਵਿੱਚ ਕਿੰਨਾ ਕੁ ਬੈਨੀਫਿਟ ਹੁੰਦਾ ਆ। ਅਸੀਂ ਆਪਣੇ ਬੱਚਿਆਂ ਨੂੰ ਸਕੂਲ ਤੇ ਤਾਂ ਹੀ ਭੇਜਦੇ ਆ ਵੀ ਉਹ ਆਪਣੀ ਆਉਣ ਵਾਲੀ ਉਹਨਾਂ ਦੀ ਜਿਹੜੀ ਫਿਊਚਰ ਲਾਈਫ ਆ, ਉਹ ਸੈੱਟ ਹੋ ਸਕੇ, ਇਸ ਸਟੱਡੀ ਨਾਲ ਉਹ ਆਪਣੀ ਫਿਊਚਰ ਲਾਈਫ ਦੇ ਵਿੱਚ ਕੁਝ ਕਰ ਸਕਣ। ਪਰ ਮੈਨੂੰ ਨਹੀਂ ਲੱਗਦਾ ਕਿ ਉਹ ਜਿਹੜਾ ਸਿਲੇਬਸ ਉਹਨਾਂ ਨੂੰ ਪੜ੍ਹਾਇਆ ਜਾਂਦਾ ਆ, ਉਹਦੇ ਨਾਲ ਮੇਰੇ ਹਿਸਾਬ ਨਾਲ 10% ਹੀ ਬੱਚਿਆਂ ਨੂੰ ਬੈਨੀਫਿਟ ਹੁੰਦਾ ਹੈ, ਬਾਕੀ 90% ਉਹਦਾ ਕੋਈ ਬੈਨੀਫਿਟ ਨਹੀਂ ਹੁੰਦਾ। I think ਇਹ ਸਾਰੇ ਪੇਰੈਂਟਸ ਇਸ ਚੀਜ਼ ਨੂੰ ਅੰਡਰਸਟੈਂਡ ਕਰਦੇ ਆ, ਪਰ ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਉਹੀ ਸਿਲੇਬਸ, ਉਹੀ ਕਰਿਕੂਲਮ ਪੜ੍ਹਾਉਣਾ ਜੋ ਪਿੱਛੋਂ ਜੋ ਗਵਰਨਮੈਂਟ ਵੱਲੋਂ ਅਪਰੂਵਡ ਹੈਗਾ ਆ, ਪਰ ਉਹਦਾ ਰੀਅਲ ਲਾਈਫ 'ਚ, ਪ੍ਰੈਕਟੀਕਲ ਲਾਈਫ 'ਚ ਕੋਈ ਬਹੁਤ ਜ਼ਿਆਦਾ ਸਾਨੂੰ ਬੈਨੀਫਿਟ ਵੇਖਣ ਨੂੰ ਨਹੀਂ ਮਿਲਦਾ। ਸਕੂਲ ਦੇ ਵਿੱਚ ਸਿਰਫ ਬੁਕਿਸ਼ ਨੌਲੇਜ ਤੇ ਜ਼ੋਰ ਦਿੱਤਾ ਜਾਂਦਾ ਆ, ਰੱਟਾਫਿਕੇਸ਼ਨ ਕਰਵਾਈ ਜਾਂਦੀ ਆ ਕਿ ਬਸ ਯਾਦ ਕਰ ਲਓ। ਬੱਚਿਆਂ ਨੂੰ ਜੋ ਬੁੱਕਸ ਦੇ ਵਿੱਚ ਦਿੱਤਾ ਆ, ਉਹਨੂੰ ਸਿਰਫ ਯਾਦ ਕਰਵਾਉਣ ਤੱਕ ਉਹ ਚੀਜ਼ਾਂ ਲਿਮਿਟਡ ਕੀਤੀਆਂ ਜਾਂਦੀਆਂ, ਕਿਉਂਕਿ ਸਿਲੇਬਸ ਹੀ ਇੰਨਾ ਜ਼ਿਆਦਾ ਹੁੰਦਾ ਆ ਕਿ ਉਹਨੂੰ ਜੇ ਕੋਈ ਪ੍ਰੈਕਟੀਕਲ ਕਰਵਾਉਣ ਲੱਗੇ ਤੇ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਉਹ ਕਿਸੇ ਚੀਜ਼ ਨੂੰ ਟੀਚਰ ਵੀ ਪ੍ਰੈਕਟੀਕਲ ਕਰਵਾ ਸਕੇ। ਸੋ ਫਿਰ ਉਹ ਵੀ ਆਪਣਾ ਕੰਮ ਹੀ ਪੂਰਾ ਕਰਦੇ ਆ ਕਿ ਚਲੋ ਰਿਟਨ ਵਰਕ ਕਰਵਾ ਲਿਆ ਔਰ ਬੱਚੇ ਨੂੰ ਯਾਦ ਕਰਨ ਨੂੰ ਘਰ ਵਾਸਤੇ ਦੇ ਦਿੱਤਾ ਜਾਂ ਫਿਰ ਉਹਦੇ ਕੋਲ ਸੁਣ ਲਿਆ। ਬੱਚੇ ਦਾ ਅੰਡਰਸਟੈਂਡਿੰਗ ਲੈਵਲ ਮੇਨਟੇਨ ਕੀਤਾ ਹੀ ਨਹੀਂ ਜਾਂਦਾ, ਉਹਨੂੰ ਇਸ ਕਾਬਿਲ ਹੀ ਨਹੀਂ ਬਣਾਇਆ ਜਾਂਦਾ ਕਿ ਉਹ ਉਸ ਚੀਜ਼ ਨੂੰ, ਉਹ ਆਪਣੀ ਸਟੱਡੀ ਨੂੰ ਅੰਡਰਸਟੈਂਡ ਕਰ ਸਕੇ, ਆਪਣੀ ਰੀਅਲ ਲਾਈਫ ਦੇ ਵਿੱਚ ਉਸ ਚੀਜ਼ ਨੂੰ ਉਹ ਅਡਾਪਟ ਕਰ ਸਕੇ ਵੀ ਹਾਂ, ਜੇ ਕੋਈ ਟੌਪਿਕ ਸਾਨੂੰ ਸਕੂਲ 'ਚ ਪੜ੍ਹਾਇਆ ਗਿਆ ਤਾਂ ਮੈਂ ਆਉਣ ਵਾਲੇ ਆਪਣੇ ਲਾਈਫ 'ਚ ਜਿਹੜਾ ਮੇਰਾ ਟਾਈਮ ਹੈ, ਉਹਦੇ ਵਿੱਚ ਇਹਨੂੰ ਮੈਂ ਕਿੱਦਾਂ ਇੰਪਲੀਮੈਂਟ ਕਰ ਸਕਦਾ। ਬੱਚੇ ਦੀ ਕਮਿਊਨੀਕੇਸ਼ਨ ਸਕਿੱਲਸ ਤੇ ਕੋਈ ਜ਼ੋਰ ਨਹੀਂ ਦਿੱਤਾ ਜਾਂਦਾ, ਬੱਚੇ ਦਾ ਕੌਨਫੀਡੈਂਸ ਲੈਵਲ ਬਿਲਡ ਅਪ ਨਹੀਂ ਕੀਤਾ ਜਾਂਦਾ, ਸਿਰਫ ਔਰ ਸਿਰਫ ਬੁਕਿਸ਼ ਨੌਲੇਜ ਰੱਖੀ ਜਾਂਦੀ ਆ ਔਰ ਐਕਟੀਵਿਟੀਜ਼ ਵੀ ਬਹੁਤ ਹੀ ਘੱਟ ਕਰਵਾਈਆਂ ਜਾਂਦੀਆਂ ਆ। ਔਰ ਜੇ ਐਕਟੀਵਿਟੀਜ਼ ਕਰਵਾਈਆਂ ਵੀ ਜਾਂਦੀਆਂ ਆ, ਉਹ ਹੌਲੀਡੇ ਹੋਮਵਰਕਸ ਦੇ ਵਿੱਚ ਹੀ ਸਿਰਫ ਐਕਟੀਵਿਟੀਜ਼ ਦਿੱਤੀਆਂ ਜਾਂਦੀਆਂ, ਔਰ ਉਹ ਵੀ ਕਿਹਦੇ ਵਾਸਤੇ ਹੁੰਦੀਆਂ? ਉਹ ਵੀ ਪੇਰੈਂਟਸ ਵਾਸਤੇ।
ਉਹ ਵੀ ਬੱਚਿਆਂ ਦਾ ਉਹਦੇ ਵਿੱਚ ਕੋਈ ਰੋਲ ਨਹੀਂ ਹੁੰਦਾ, ਕਿਉਂਕਿ ਜੋ ਉਹਨਾਂ ਨੂੰ ਦਿੱਤਾ ਜਾਂਦਾ ਉਹਦੇ ਵਾਸਤੇ ਬੱਚੇ ਤਿਆਰ ਹੀ ਨਹੀਂ ਕੀਤੇ ਜਾਂਦੇ। ਉਹ ਸਕੂਲ ਵੱਲੋਂ ਹੀ ਤਿਆਰ ਕੀਤੇ ਹੋਣੇ ਚਾਹੀਦੇ ਆ, ਪਰ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ ਉਸ ਚੀਜ਼ ਬਾਰੇ ਜੋ ਉਹਨਾਂ ਨੂੰ ਪ੍ਰੋਜੈਕਟ ਦਿੱਤੇ ਜਾਂਦੇ ਆ ਘਰ ਵਾਸਤੇ ਵੀ, ਜਿਹੜੀਆਂ ਐਕਟੀਵਿਟੀਜ਼ ਦਿੱਤੀਆਂ ਜਾਂਦੀਆਂ, ਉਹ ਵੀ ਪੇਰੈਂਟਸ ਨੇ ਹੀ ਕਰਨੀਆਂ। ਪਰ ਇਸ ਚੀਜ਼ ਦੇ ਅਗੇਂਸਟ ਕੋਈ ਬੋਲਦਾ ਹੀ ਨਹੀਂ, ਤੇ ਜੇ ਕੋਈ ਬੋਲਦਾ ਵੀ ਆ ਤੇ ਉਸ ਚੀਜ਼ ਨੂੰ ਆਪਾਂ ਚੇਂਜ ਨਹੀਂ ਕਰ ਸਕਦੇ। ਹੁਣ ਸਕੂਲਾਂ ਦਾ ਤੇ ਇਹੀ ਹਾਲ ਹੈ, ਜੋ ਕਿ ਕਾਫੀ ਦੇਰ ਤੋਂ, ਚਾਹੇ ਤੁਸੀਂ ਕੋਈ ਵੱਡਾ ਸਕੂਲ ਦੇਖ ਲਓ, ਛੋਟਾ ਸਕੂਲ ਦੇਖ ਲਓ, ਸਾਰਾ ਸਿਸਟਮ ਇਦਾਂ ਹੀ ਚੱਲਦਾ ਪਿਆ ਆ। ਪਰ ਹੁਣ ਆਪਾਂ ਗੱਲ ਕਰਦੇ ਹਾਂ ਪੇਰੈਂਟਸ ਦੀ ਕਿ ਪੇਰੈਂਟਸ ਦਾ ਕਿੱਥੇ ਫਾਲਟ ਆ। ਸਕੂਲ ਵੱਲੋਂ ਬੱਚੇ ਨੂੰ ਓਵਰਬਰਡਨ ਕੀਤਾ ਹੋਇਆ ਆ, ਇਹ ਸਭ ਨੂੰ ਪਤਾ ਹੈ, ਪਰ ਉਸ ਤੋਂ ਜ਼ਿਆਦਾ ਵੱਧ ਪ੍ਰੈਸ਼ਰ ਪੇਰੈਂਟਸ ਦਾ ਬੱਚਿਆਂ ਦੇ ਉੱਤੇ ਹੁੰਦਾ, ਜੋ ਕਿ ਸਕੂਲ ਨਾਲੋਂ ਵੀ ਬਹੁਤ ਜ਼ਿਆਦਾ ਮਾੜੀ ਗੱਲ ਆ। 90% ਪੇਰੈਂਟਸ ਇਦਾਂ ਦੇ ਆ ਜਿਹੜੇ ਸਿਰਫ ਔਰ ਸਿਰਫ ਬੱਚਿਆਂ ਦੇ ਨੰਬਰਾਂ ਤੇ ਜ਼ੋਰ ਦਿੰਦੇ ਆ। ਉਹ ਸਿਰਫ ਇਸ ਚੀਜ਼ ਵੱਲ ਹੀ ਵੇਖਦੇ ਰਹਿੰਦੇ ਆ। ਉਹਨਾਂ ਨੂੰ ਪਤਾ ਵੀ ਹੁੰਦਾ ਹੈ ਕਿ ਸਾਡਾ ਬੱਚਾ ਐਵਰੇਜ ਆ, ਕਿ ਇਹ ਲਿਮਿਟ ਦੇ ਵਿੱਚ ਹੀ ਪੜ੍ਹ ਸਕਦਾ, ਫਿਰ ਵੀ ਉਸ ਤੋਂ ਐਕਸਪੈਕਟੇਸ਼ਨ ਕੀਤੀ ਜਾਂਦੀ ਹੈ ਕਿ ਇਹ 90% ਅਬਵ ਨੰਬਰ ਲਊਗਾ, 90% ਵੀ ਨਹੀਂ, ਉਸ ਤੋਂ ਉੱਪਰ ਨੰਬਰ ਲਊਗਾ। ਇਹ ਸਾਰੇ ਪੇਰੈਂਟਸ ਵੱਲੋਂ ਆਲਮੋਸਟ ਇਹੀ ਐਕਸਪੈਕਟੇਸ਼ਨ ਲਾਈ ਜਾਂਦੀ ਹੈ ਆਪਣੇ ਬੱਚਿਆਂ ਤੋਂ, ਜੋ ਕਿ ਬੱਚੇ ਵਾਸਤੇ ਬਹੁਤ ਹੀ ਜ਼ਿਆਦਾ ਹਾਰਮਫੁਲ ਸਾਬਿਤ ਹੁੰਦੀ ਹੈ। ਕਿਉਂਕਿ ਇੱਕ ਬੱਚਾ ਜੇ ਉਹ 50% ਮਾਰਕਸ ਹੀ ਲਿਆਉਣ ਵਾਲਾ, 60% ਹੀ ਲਿਆਉਣ ਵਾਲਾ, ਉਹ 90% ਤੁਹਾਨੂੰ ਕਿੱਦਾਂ ਲਿਆ ਕੇ ਦਿਖਾ ਦੂ, ਉਹ ਵੀ ਇੰਨੇ ਜ਼ਿਆਦਾ ਬਰਡਨ ਦੇ ਵਿੱਚ, ਕਿਉਂਕਿ ਇੰਨਾ ਜ਼ਿਆਦਾ ਸਿਲੇਬਸ ਬੱਚਿਆਂ ਨੂੰ ਦਿੱਤਾ ਜਾਂਦਾ ਹੈ ਕਿ ਉਹ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਨਹੀਂ ਉਹ ਕਰ ਸਕਦੇ। ਜਿੰਨੀ ਬੱਚੇ ਦੀ ਏਜ ਹੁੰਦੀ ਆ, ਜਿੰਨਾ ਉਹ ਛੋਟਾ ਬੱਚਾ ਹੁੰਦਾ, ਉਸ ਹਿਸਾਬ ਨਾਲ ਉਹਦਾ ਸਿਲੇਬਸ ਪਹਿਲਾਂ ਹੀ ਜ਼ਿਆਦਾ ਹੁੰਦਾ ਹੈ, ਔਰ ਜਿਹਦਾ ਕੋਈ ਬੈਨੀਫਿਟ ਨਹੀਂ ਹੈ, ਇਹ ਸਾਨੂੰ ਵੀ ਪਤਾ। ਪਰ ਫਿਰ ਵੀ ਪੇਰੈਂਟਸ ਬੱਚਿਆਂ ਦੇ ਨੰਬਰਾਂ ਦੇ ਪਿੱਛੇ ਲੱਗੇ ਹੁੰਦੇ ਆ ਔਰ ਕੰਪੈਰੀਜ਼ਨ ਕਰਨ ਤੇ ਲੱਗੇ ਹੁੰਦੇ ਆ ਕਿ ਉਸ ਬੱਚੇ ਦੇ ਇੰਨੇ ਮਾਰਕਸ ਆ, ਤੇਰੇ ਇੰਨੇ ਕਿਉਂ ਨਹੀਂ। ਔਰ ਜਦੋਂ ਬੱਚੇ ਨੂੰ ਸਕੂਲ ਔਰ ਪੇਰੈਂਟਸ ਵੱਲੋਂ, ਦੋਨਾਂ ਵੱਲੋਂ ਇਦਾਂ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਨਾ, ਤੇ ਉਹਨਾਂ ਚੀਜ਼ਾਂ ਦਾ ਬੱਚੇ ਤੇ ਬਹੁਤ ਹੀ ਜ਼ਿਆਦਾ ਗਲਤ ਅਸਰ ਪੈਂਦਾ ਆ, ਕਿਉਂਕਿ ਇਹਨਾਂ ਚੀਜ਼ਾਂ ਨੂੰ ਪਹਿਲਾਂ ਇਹ ਜ਼ਿਆਦਾ ਚੀਜ਼ਾਂ ਦਿਖਦੀਆਂ ਵੀ ਨਹੀਂ ਔਰ ਅਸੀਂ ਇਸ ਚੀਜ਼ ਨੂੰ ਫੀਲ ਕਰਦੇ ਵੀ ਨਹੀਂ ਹਾਂ। ਕਿਉਂਕਿ ਜਦੋਂ ਬੱਚਾ ਛੋਟਾ ਹੁੰਦਾ ਹੈ, ਉਦੋਂ ਪਹਿਲੀ ਗੱਲ ਤੇ ਉਹਦਾ ਸਾਰਾ ਬਚਪਨ ਹੀ ਖਰਾਬ ਹੋ ਜਾਂਦਾ ਹੈ। ਉਹਨੂੰ ਬਾਹਰ ਖੇਡਣ ਨੂੰ ਟਾਈਮ ਨਹੀਂ ਮਿਲਦਾ, ਉਹਨੂੰ ਕੋਈ ਹੋਰ ਐਕਟੀਵਿਟੀ ਕਰਨ ਨੂੰ ਟਾਈਮ ਨਹੀਂ ਮਿਲਦਾ, ਉਹ ਸਿਰਫ ਔਰ ਸਿਰਫ ਆਪਣੀ ਪੜ੍ਹਾਈ 'ਚ ਹੀ ਲੱਗਿਆ ਰਹਿੰਦਾ। ਪਹਿਲਾਂ ਤੇ ਇਹ ਚੀਜ਼ ਦਾ ਨੁਕਸਾਨ ਹੁੰਦਾ ਕਿ ਉਹ ਬਾਹਰ ਨਹੀਂ ਨਿਕਲੂਗਾ ਤੇ ਉਹਦੀ ਜਿਹੜੀ ਡਿਵੈਲਪਮੈਂਟ ਹੈ ਉਹਦੇ 'ਚ ਬਹੁਤ ਫਰਕ ਪੈਂਦਾ ਹੈ। ਔਰ ਦੂਸਰੀ ਗੱਲ, ਜਿੱਦਾਂ ਜਿੱਦਾਂ ਟਾਈਮ ਨਿਕਲਦਾ ਜਾਂਦਾ ਹੈ, ਜ਼ਿਆਦਾ ਬਰਡਨ ਬੱਚੇ ਤੇ ਪਈ ਜਾਂਦਾ ਹੈ, ਉਹਨੂੰ ਬ੍ਰੇਨ ਨਾਲ ਰਿਲੇਟਡ ਬਹੁਤ ਸਾਰੀਆਂ ਪ੍ਰੋਬਲਮਸ ਆਉਣ ਵਾਲੇ ਟਾਈਮ ਦੇ ਵਿੱਚ ਫੇਸ ਕਰਨੀਆਂ ਪੈਂਦੀਆਂ। ਇਹਨਾਂ ਚੀਜ਼ਾਂ ਦਾ ਇਨ ਫਿਊਚਰ ਬੱਚੇ ਦੇ ਬ੍ਰੇਨ ਤੇ ਕੀ ਅਸਰ ਹੋ ਸਕਦਾ ਹੈ, ਉਹ ਪੇਰੈਂਟਸ ਸੋਚ ਵੀ ਨਹੀਂ ਸਕਦੇ। ਪਹਿਲੀ ਗੱਲ ਤੇ ਬੱਚੇ ਦਾ ਕਨਸੈਂਟਰੇਸ਼ਨ ਲੈਵਲ ਆ ਨਾ ਜਿਹੜਾ, ਉਹ ਬਿਲਡ ਅਪ ਨਹੀਂ ਹੁੰਦਾ।
ਕਿਉਂਕਿ ਉਹਨੂੰ ਸ਼ੁਰੂ ਤੋਂ, ਬਚਪਨ ਤੋਂ ਹੀ ਆਪਾਂ ਓਵਰਬਰਡਨ ਕੀਤਾ ਹੁੰਦਾ। ਕਨਸੈਂਟਰੇਸ਼ਨ ਲੈਵਲ, ਕੌਨਫੀਡੈਂਸ ਲੈਵਲ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਉਹਨੇ ਆਪਣੀ ਲਾਈਫ ਦੇ ਵਿੱਚ ਕੁਝ ਬਣਨ ਵਾਸਤੇ ਕੋਈ ਡਿਸੀਜਨ ਲੈਣੇ, ਤਾਂ ਉਹ ਬੱਚਾ ਉਸ ਟਾਈਮ ਤੇ ਬਹੁਤ ਵਧੀਆ ਡਿਸੀਜਨ ਵੀ ਨਹੀਂ ਲੈ ਸਕਦਾ, ਕਿਉਂਕਿ ਜਿਸ ਟਾਈਮ ਤੇ ਉਹਦਾ ਬ੍ਰੇਨ ਡਿਵੈਲਪ ਹੋਣਾ ਹੁੰਦਾ, ਜਿਸ ਟਾਈਮ ਤੇ ਉਹਨੇ ਉਹ ਚੀਜ਼ ਸਿੱਖਣੀ ਹੁੰਦੀ ਆ ਕਿ ਮੈਂ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਇਨ ਫਿਊਚਰ ਡਿਸੀਜਨ ਕਿੱਦਾਂ ਲੈਣੇ ਆ, ਉਹ ਟਾਈਮ ਅਸੀਂ ਉਹਦਾ ਬ੍ਰੇਨ ਡਿਵੈਲਪ ਹੋਣ ਹੀ ਨਹੀਂ ਦਿੰਦੇ। ਔਰ ਇਹਦੇ ਨਾਲ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ, ਕਈ ਬੱਚੇ, ਹੁਣ ਤੇ ਸੋਸ਼ਲ ਮੀਡੀਆ ਦੇ ਵਿੱਚ ਇਹ ਚੀਜ਼ਾਂ ਬਹੁਤ ਵੇਖਣ ਦੇ ਵਿੱਚ ਆਈਆਂ ਆ ਕਿ ਇਹਨਾਂ ਚੀਜ਼ਾਂ ਦਾ ਬੱਚਿਆਂ ਦੇ ਬ੍ਰੇਨ ਤੇ, ਬੱਚਿਆਂ ਦੀ ਫਿਜ਼ੀਕਲ ਹੈਲਥ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਆ ਕਿ ਜਿਹੜਾ ਸਟੱਡੀ ਦੇ ਕਰਕੇ ਬੱਚਾ ਓਵਰਬਰਡਨ ਹੋਇਆ ਹੈ। ਕਿਉਂਕਿ ਇੱਕ ਵਾਰੀ ਜਦੋਂ ਇੰਨੇ ਸਾਲ, 8-10 ਸਾਲ ਬੱਚੇ ਦੇ ਆਪਾਂ ਇਦਾਂ ਹੀ ਕੱਢ ਦਿੰਨੇ ਆ ਨਾ, ਫਿਰ ਉਹਦਾ ਕੌਨਫੀਡੈਂਸ ਲੈਵਲ ਪੂਰੀ ਲਾਈਫ ਬਿਲਡ ਅਪ ਨਹੀਂ ਹੋ ਸਕਦਾ, ਚਾਹੇ ਬਾਅਦ ਵਿੱਚ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ। ਸੋ ਸਕੂਲਸ ਨੂੰ ਆਪਾਂ ਨਹੀਂ ਚੇਂਜ ਕਰ ਸਕਦੇ, ਉਹ ਜੋ ਹੈਗਾ ਆ ਉਹਦਾ ਸਿਸਟਮ ਉਦਾਂ ਹੀ ਰਹਿਣਾ, ਪਰ ਪੇਰੈਂਟਸ ਆਪਣੇ ਆਪ ਨੂੰ ਤੇ ਇਸ ਚੀਜ਼ ਬਾਰੇ ਅਵੇਅਰ ਕਰ ਹੀ ਸਕਦੇ ਆ ਨਾ। ਜੇ ਤੁਹਾਡਾ ਬੱਚਾ ਪੜ੍ਹਾਈ ਦੇ ਵਿੱਚ ਪਿੱਛੇ ਵੀ ਹੈ, ਦੂਸਰੇ ਬੱਚੇ ਨਾਲੋਂ ਘੱਟ ਵੀ ਮਾਰਕਸ ਲੈ ਰਿਹਾ, ਤਾਂ ਇਸ ਚੀਜ਼ ਨੂੰ ਬੱਚੇ ਤੇ ਹਾਵੀ ਨਾ ਹੋਣ ਦਵੋ। ਤੁਸੀਂ ਆਪ ਬੱਚੇ ਨੂੰ ਪ੍ਰੈਸ਼ਰਾਈਜ਼ ਨਾ ਕਰੋ ਕਿ ਉਹ ਤੁਹਾਡਾ ਬੱਚਾ ਜਿੰਨਾ ਕਰ ਰਿਹਾ ਹੈ ਉਹ ਉਹਦੇ ਤੋਂ ਵੀ ਜਾਵੇ। ਉਹ ਜਿੰਨਾ ਕੁ ਲੈਵਲ ਉਹਦਾ ਹੈਗਾ ਆ, ਉਹਨੂੰ ਉਸ ਲੈਵਲ ਤੱਕ ਹੀ ਰਹਿਣ ਦਿਓ, ਉਨੀ ਕੁ ਸਟੱਡੀ ਹੀ ਉਹਨੂੰ ਕਰਨ ਦਿਓ। ਇਸ ਦੇ ਉਲਟ ਜੇ ਤੁਹਾਡੇ ਬੱਚੇ 'ਚ ਕੋਈ ਸਕਿੱਲ ਆ ਤੇ ਉਹਨੂੰ ਪਾਲਿਸ਼ ਕਰਨ ਦੀ ਕੋਸ਼ਿਸ਼ ਕਰੋ ਵੀ ਹਾਂ, ਜੇ ਉਹ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਵਿੱਚ, ਕਿਸੇ ਵੀ ਕੰਮ ਦੇ ਵਿੱਚ ਉਹਦੇ ਵਿੱਚ ਜ਼ਿਆਦਾ ਵੀ ਉਹ ਇੰਟੈਲੀਜੈਂਟ ਆ, ਤਾਂ ਉਸ ਚੀਜ਼ ਨੂੰ ਪਾਲਿਸ਼ ਕਰੋ, ਨਾ ਕਿ ਸਿਰਫ ਔਰ ਸਿਰਫ ਬੁਕਿਸ਼ ਨੌਲੇਜ ਔਰ ਸਟੱਡੀ ਤੇ ਧਿਆਨ ਦਿਓ, ਕਿਉਂਕਿ ਇਹਨਾਂ ਚੀਜ਼ਾਂ ਦੇ ਬਹੁਤ ਗਲਤ ਰਿਜ਼ਲਟ ਇਨ ਫਿਊਚਰ ਮਿਲਦੇ ਆ ਤੇ ਆਪਣੇ ਬੱਚਿਆਂ ਦੀ ਲਾਈਫ ਸਪੋਇਲ ਨਾ ਕਰੋ। ਇਹ ਮੇਰੀ ਵੀਡੀਓ ਪੇਰੈਂਟਸ ਵਾਸਤੇ, ਕਿਉਂਕਿ ਆਪਾਂ ਸਕੂਲ ਦਾ ਸਿਸਟਮ ਕੁਛ ਨਹੀਂ ਚੇਂਜ ਕਰ ਸਕਦੇ, ਪਰ ਅਸੀਂ ਆਪਣੇ ਆਪ ਨੂੰ ਚੇਂਜ ਜ਼ਰੂਰ ਕਰ ਸਕਦੇ ਹਾਂ। ਸੋ ਆਪਣੇ ਬੱਚਿਆਂ ਵੱਲ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਦੇਵੋ, ਉਹਨਾਂ ਨੂੰ ਸਿਰਫ ਔਰ ਸਿਰਫ ਪੜ੍ਹਾਈ ਪੜ੍ਹਾਈ ਦੇ ਵਿੱਚ ਨਾ ਰੱਖੋ ਤੇ ਆਪਣਾ ਰਵੱਈਆ ਬੱਚਿਆਂ ਵੱਲ, ਪੜ੍ਹਾਈ ਵੱਲ ਜ਼ਰੂਰ ਚੇਂਜ ਕਰੋ। ਸੋ ਮੇਰਾ ਜੇ ਮੈਸੇਜ ਵਧੀਆ ਲੱਗਿਆ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। Thank you.